ਮਨ ਨੂੰ ਜਿਤਨਾ ਖਈ ਹੈ ਪੰਜ ਬੇਕਾਰਾਂ ਨੂੰ ਜਿਤਨਾ ਮਨ ਨੂੰ ਜਿਤਨਾ ਖਈ ਹੈ तमाम ਖਾਇਸ਼ਾਤ ਆਸਾਮਾਂ ਦੇ ਮਜਮੂਨ ਨੂੰ ਜਿਤਨਾ ਦੁੱਖ ਸੁੱਖ ਨੂੰ ਜਿਤਨਾ ਪਾਪ ਤੇ ਪੁੰਨ ਨੂੰ ਜਿਤਨਾ ਸੁੱਖ ਤੇ ਦੁੱਖ ਨੂੰ ਜਿਤਨਾ ਕੋਈ ਦੁੱਖ ਕਰਕੇ ਜਪਜੀ ਸਾਹਿਬ ਦਾ ਪਾਠ ਨਹੀਂ ਕਰ ਸਕਦਾ ਵਿਚਾਰਾ ਦੁਖੀ ਹੈ ਬੇਚੈਨ ਹੈ ਪਰੇਸ਼ਾਨ ਹੈ ਮਜਬੂਰ ਹੈ ਨਹੀਂ ਗੁਰਦੁਆਰੇ ਆਇਆ ਨਹੀਂ ਜਪ ਤਪ ਕਰ ਸਕਿਆ ਦੁੱਖ ਕਰਕੇ ਬੜਾ ਬੇਚੈਨ ਹੈ ਪਰ ਕੋਈ ਸੁਖ ਕਰਕੇ ਇਤਨਾ ਸੁਖਿਆਰਾ ਹੋ ਗਿਆ ਆਲਸੀ ਹੋ ਗਿਆ ਹੰਕਾਰੀ ਹੋ ਗਿਆ ਆਯਾਸ਼ ਹੋ ਗਿਆ ਇਹ ਵੀ ਨਹੀਂ ਜਪਦਾ ਕਿਸੇ ਨੂੰ ਦੁੱਖ ਰੋਗ ਦਾ ਕਿਸੇ ਨੂੰ ਸੁਖ ਰੋਗ ਦਾ ਤੋ ਕਬੀਰ ਕਹਿੰਦੇ ਨੇ ਮੇਰੇ ਕੋਲ ਇਹ ਨਹੀਂ ਜਿਤੇ ਆ ਮੈਂ ਮਨ ਨੂੰ ਨਹੀਂ ਜਿੱਤ ਸਕਦਾ ਲੰਬੀ ਗੁਲਾਮੀ ਦੇ ਚ ਰਹਿ ਚੁਕਿਆ ਮਨੁੱਖ ਗੁਲਾਮੀ ਕਬੂਲ ਕਰ ਲੈਂਦਾ ਹੈ ਗੁਲਾਮੀ ਭੁੱਲ ਜਾਂਦੀ ਹੈ ਗੁਲਾਮੀ ਦੇ ਚ ਰਹਿਣਾ ਤਰਜ਼-ਏ-ਜ਼ਿੰਦਗੀ ਬਣ ਜਾਂਦੀ ਹੈ ਮੈਂ ਇਹ ਹੀ ਤੁਹਾਨੂੰ ਅਰਜ਼ ਕਰ ਰਿਹਾ ਸੀ ਉਸ ਇਤਿਹਾਸਕ ਕਿਤਾਬ ਦੇ ਚ ਮੈਂ ਪੜਿਆ ਉਮਰ ਕੈਦੀ ਪਏ ਸੰਜੋਕਾਂਤੀ ਕਾਰੀ ਨੇਤਾ ਸੰਨਾਂ ਉਨਨੋ ਵਕਤ ਦੇ ਬਾਦਸ਼ਾਹ ਨੇ ਪਕੜ ਕੇ ਉਮਰ ਕੈਦ ਕੀਤੀ ਹੋਈ ਸੀ। ਕੁ ਕਿਸੇ ਨੂੰ 10 ਸਾਲ ਹੋ ਗਏ ਸਨ, ਕਿਸੇ ਨੂੰ 15 ਸਾਲ ਹੋ ਗਏ ਸਨ, ਕਿਸੇ ਨੂੰ 20 ਸਾਲ ਹੋ ਗਏ ਸਨ ਅੰਦਰ ਸਭ। ਕਈ ਜਵਾਨੀ ਚ ਪਕੜੇ ਗਏ ਸਨ, ਬੁੱਢੇ ਹੋ ਗਏ ਸਨ। ਕਈ ਚੜਦੀ ਜਵਾਨੀ ਚ ਪਕੜੇ ਗਏ ਸਨ, ਬਹੁਤ ਜ਼ੈਇਫ ਹੋ ਗਏ ਸਨ। ਜੈਸੇ ਕ੍ਰਾਂਤੀ ਸਫਲ ਹੋਈ ਸ਼ਖਸੀ ਹਕੂਮਤ ਖਤਮ ਹੋਈ ਕ੍ਰਾਂਤੀਕਾਰੀਆਂ ਦੇ ਹੱਥ ਹਕੂਮਤ ਆਈ ਉਹਨਾਂ ਨੇ ਪਹਿਲਾ ਕੰਮ ਇਹ ਕੀਤਾ ਇਹ ਜਿਹੜੇ ਕੈਦੀ ਨੇ ਜੋ ਸਾਡੇ ਨੇਤੇ ਨੇ ਜਿਨ੍ਹਾਂ ਨੇ ਇਹ ਤਹਿਰੀਕ ਚਲਾਈ ਸੀ ਉਹਨਾਂ ਨੂੰ ਆਜ਼ਾਦ ਕਰੋ ਜਾਂ ਕੇ ਜੇਲ੍ਹ ਦੇ ਜ ਦਰਵਾਜ਼ੇ ਖੋਲ ਕੇ ਉਹਨਾਂ ਨੂੰ ਬਾਹਰ ਕੱਢਿਆ ਉਸ ਇਤਿਹਾਸਿਕ ਪੁਸਤਕ ਦੇ ਵਿੱਚ ਮੈਂ ਪੜ੍ਹ ਕੇ ਹੈਰਾਨ ਹੋਇਆ 80% ਦੀ ਕੈਦੀ ਵਾਪਸ ਆ ਗਏ ਸ਼ਾਮ ਨੂੰ ਕਹਿਣ ਲੱਗ ਕਿਥੇ ਜਾਈਏ ਸੀ ਦੇ ਘਰ ਵੀ ਭੁੱਲ ਗਏ ਰਿਸ਼ਤੇਦਾਰਾਂ ਨੂੰ ਭੁੱਲ ਗਏ ਇੱਥੇ ਦੋ ਵਕਤ ਰੋਟੀ ਮਿਲ ਜਾਂਦੀ ਸੀ ਆਰਾਮ ਨਾਲ ਸੌ ਜਾਂਦੇ ਸੀ ਦਿਨ भर ਭੁੱਖੇ ਰਹਿਆ ਕਿਥੇ ਜਾਈਏ ਕਿਥੇ ਜਾਈਏ ਇੱਕ ਦੋ ਹੀ ਨਹੀਂ ਵਾਪਸ ਆਏ ਜਿਨ੍ਹਾਂ ਦੇ ਕਿਦਰੇ ਰਿਸ਼ਤੇਦਾਰਾਂ ਨੇ ਪਹਿਚਾਨ ਲਿਆ ਤੀਤੀ ਚਾਲੀ ਚਾਲੀ ਸਾਲ ਹੋ ਗਏ ਬੁੱਢੇ ਹੋ ਗਏ ਸਾਰੇ ਤੇ ਕਹਿ ਲਗੇ ਹੁਣ ਤੇ ਹੱਤਕੜੀਆਂ ਤੋਂ ਬਿਨਾ ਹੱਥ ਚੰਗੇ ਵੀ ਨਹੀਂ ਲੱਗਦੇ ਬੇੜੀਆਂ ਤੋਂ ਬਿਨਾ ਬੈਰ ਵੀ ਨਹੀਂ ਚੰਗੇ ਲੱਗਦੇ 30 ਸਾਲ ਤੋਂ ਬੇੜੀਆਂ ਦੇ ਚ ਹੱਤਕੜੀਆਂ ਚ ਰਹਿਣ ਦੀ ਆਦਤ ਬਣ ਗਈ ਆਦਤ ਬਣ ਗਈ ਹੱਤਕੜੀਆਂ ਸ਼ਿੰਗਾਰ ਬਣ ਗਈਆਂ ਬੇੜੀਆਂ ਗਹਿਣਾ ਬਣ ਗਈਆਂ ਹੁਣ ਜੇਲ੍ਹ ਘਰ ਬਣ ਜਾਏ ਤੇ ਹਤਕੜੀਆਂ ਗਹਿਣਾ ਬਣ ਜਾਣ ਐਸੇ ਬੰਦੇ ਨੂੰ ਕੌਣ ਆਜ਼ਾਦ ਕਰੇਗਾ ਸਾਰੇ ਅਵਤਾਰੀ ਪੁਰਸ਼ ਬਲੰਦ ਬਾੰਗ ਕਹਿੰਦੇ ਨੇ ਪ੍ਰਭੂ ਦਾ ਨਾਮ ਜਪੋ ਮੌਕਸ਼ ਮਿਲੇਗਾ ਸੁਤੰਤਰਤਾ ਮਿਲੇਗੀ ਮਨ ਦੀ ਗੁਲਾਮੀ हट ਜਾਏਗੀ ਇਹ ਜੋ ਗੁਲਾਮੀ ਕਰਦੇ ਪਏ ਪਰ ਗੁਲਾਮੀ ਦੇ ਚ ਰਹਿਣ ਦੀ ਆਦਤ ਹੋ ਗਈ ਹੈ ਔਗਣਾ ਦੇ ਚ ਰਹਿਣ ਦੀ ਆਦਤ ਹੋ ਗਈ ਹੈ ਵਾਸ਼ਨਾ ਦੇ ਜੀਉਣ ਦੀ ਆਦਤ ਹੋ ਗਈ ਹੈ ਕ੍ਰੋਧ ਦੇ ਜੀਣ ਦੀ ਆਦਤ ਹੋ ਗਈ ਹੈ ਲੋਭ ਦੇ ਚ ਜੀਣ ਦੀ ਆਦਤ ਹੋ ਗਈ ਹੈ ਚੋਰੀ ਯਾਰੀ ਦੇ ਜੀਣ ਦੀ ਆਦਤ ਹੋ ਗਈ ਹੈ ਹੁਣ ਆਦਤ ਹੋ ਗਈ ਹੈ ਤੇ ਕੌਣ ਆਜ਼ਾਦ ਹੋਣਾ ਚਾਹੇ ਕੋਈ ਹੁੰਦਾ ਹੀ ਨਹੀਂ ਤਾਂ ਹੁੰਦੀਆਂ ਰਹਿੰਦੀਆਂ ਹਨ ਕਥਾ ਕੀਰਤਨ ਦੀਆਂ ਗਾਥਾਵਾਂ ਚਲਦੇ ਰਹਿੰਦੇ ਨ ਬਾਣੀ ਦੇ ਪਾਠ ਚਲਦੀ ਰਹਦੀ ਹੈ ਕੁਰਾਨ ਦੀ ਤਲਾਵਤ ਤੇ ਨਮਾਜ਼ ਚਲਦਾ ਰਹਿੰਦਾ ਹੈ ਪੂਜਾ ਪਾਠ ਮਨੁੱਖ ਇਕ ਕੰਨ ਤੋਂ ਸੁਣਦਾ ਦੂਜੇ ਤੋਂ ਕੱਢ ਦਿੰਦਾ ਜਿਵੇਂ 80% ਦੀ ਉਹ ਕੈਦੀ ਸ਼ਾਮ ਨੂੰ ਵਾਪਸ ਆ ਗਏ ਸਨ ਇੱਥੇ ਇਹ ਧਰਮ ਮੰਦਰਾਂ ਵਿੱਚ ਕਿੰਨੀ ਮੌਕਸ ਦੀ ਗੱਲ ਸੁਣੀਏ ਕੋਈ ਕਰੋਨਾ 'ਚ ਇੱਕ ਅਦਮੁਕਤ ਹੁੰਦਾ ਹੈ ਕਰੋਨਾ 'ਚ ਇੱਕ ਕੋਟਨ ਮੇ ਨਾਨਕੋ ਨਾ ਨਾ ਆਣ ਜੈ ਚੇਤ ਕਿਉ ਮੰਨ ਦੀ ਗੁਲਾਮੀ ਮਨੁਖ ਨੂੰ ਬਰਦਾਸ਼ ਹੈ ਕਬੂਲ ਹੈ ਆਜ਼ਾਦ ਹੋਣ ਦਾ ਜੋ ਹੈ ਖਿਆਲ ਹੀ ਨਹੀਂ ਆਉਂਦਾ ਤੇ ਮਨ ਕਿਤਨਾ ਪਰਵਲ ਹੈ ਧਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਮਾਈ ਮਨ ਮੇ ਰੋ ਬਸਨਾ ਨਿਸਬਾ ਸਰ ਬਿਖੇਨ ਕੋ ਧਾਵੇ ਕਹਿ ਬਿਦ ਰੋ ਕੋਤਾ ਬਿਰਥਾ ਕਹੋ ਕਵਨ ਸਿਉ ਮਨ ਕੀ ਐ ਮਨ ਦੀ ਹਾਲਤ ਮੈਂ ਕਿਨੋ ਬਿਆਨ ਕਰਾਂ ਗੁਰੂ ਤੇ ਇੱਕ ਬਾਤ ਦੱਸ ਬਿਰਥਾ ਕਹੋ ਕਵਨ ਸਿਉ ਮਨ ਕੀ ਲੋਭ ਗ੍ਰਸਿਓ ਦਸ ਹੋ ਦਿਸ ਦਾਵਤ ਆਸਾ ਲਾਗਿਓ ਤਨ ਕੇ ਸੁਖ ਕੇ ਹੇਤ ਬਹੁਤ ਦੁਖ ਪਾਵਤ ਸੇਵ ਕਰਤ ਜਨ ਜਨ ਕੀ ਦੁਆਰੇ ਦੁਆਰ ਸੁਹਾਨ ਜਿਉ ਡੋਲਤ ਨੈ ਸੁਦਰਾਮ ਭਜਨ ਕੇ ਮਾਨਸ ਜਨਮ ਅਕਾਰਤ ਖੋਵਤ ਇਹ ਜੀਵਨ ਮਿਲਿਆ ਸੀ ਪਰਮ ਜੀਵਨ ਦੀ ਹਾਤਰ ਮਨ ਦੀ غلامੇ ਚ ਬਰਬਾਦ ਕਰ ਰਿਹਾ ਹੈ ਅਜਾਈਂ ਗਵਾਰੇ ਮਾਨਸ ਜਨਮ ਅਕਾਰਤ ਖੋਵਤ ਲਾਜ ਨਾ ਲੋਕ ਹਸਨ ਕੀ ਨਾਨਕ ਹਰ ਜਸ ਕਿਉਂ ਨਹੀਂ ਗਾਵਤ ਕੁਮਤ ਬਿਨ ਆਸੈ ਤਨ ਕੀ ਫਿਰ ਕਹਿੰਦਾ ਮਨ ਖੋਟ ਹਰ ਤੇਰਾ ਨਹੀਂ ਵਿਸਾਸ ਮਨ ਤੇਰੇ ਤੇ ਭਰੋਸਾ ਨਹੀਂ ਕਰ ਸਕਦਾ ਤੂੰ ਲੋਭਈ ਹੈ ਤੂੰ ਪੁੰਨ ਕਰਦਾ ਹੋਇਆ পাপ ਕਰਦਾ ਹੈ ਤੂੰ ਦਾਨ ਦੇਂਦਾ ਹੋਇਆ ਚੋਰੀ ਕਰਦਾ ਹੈ ਬੇਈਮਾਨੀ ਕਰਦਾ ਤੇਰਾ ਦਾਨ ਚੋਰੀ ਦੇ ਚ ਲਿਬੜਿਆ ਹੋਇਆ ਹੈ ਤੇਰਾ ਪੁੰਨ পাপ ਨਾਲ ਲਿਬੜਿਆ ਹੈ ਤੇਰਾ ਸਤ ਸੰਗ ਕੁਸੰਗਤ ਨਾਲ ਭਰੇ ਹੋਇਆ ਹੈ ਤੇਰੀ ਦਇਆ ਕਠੋਰਤਾ ਦੇ ਚ ਲਿਪਟੀ ਹੋਈ ਹੈ ਇੱਕ ਹਕੀਕਤ ਹੈ ਬਹੁਤ ਵੱਡੀ ਸਚਾਈ ਹੈ ਇਸ ਵਜ ਸਤਗੁਰ ਦੀ ਬਾਣੀ ਕਹਿੰਦੀ ਹੈ ਮਨ ਖੁਟ ਹਰ ਤੇਰਾ ਨਹੀਂ ਬਿਸਾਸ ਤੂੰ ਮਹਾ ਉਦਮਾ ਦਾ ਖਰਕਾ ਪੈ ਖਰ ਤੋ ਛੁਟੇ ਜੋ ਉਪਰ ਲਾਦਾ ਮਨ ਕਮੇਨ ਕਮ ਤਰੀਨ ਤੂੰ ਦਰਿਆਉ ਖੁਦਾ ਆਇਆ ਪਰਛਿੰਦੇ ਚ ਕਮੇਨ ਇੱਕ ਗਾਲ ਹੈ ਇਹ ਤੇ ਕਮ ਏਨ ਮੁਨੁਖ ਹੈ ਏਨੇ ਨਹੀਂ ਰੱਖਦਾ ਮਨ ਕਵੇਂ ਕਮ ਤਰੇਨ ਅਰਥ ਕਰਦੇ ਆ ਵੀ ਮਨੁੱਖ ਦੀ ਜ਼ਬਾਨ ਕਮ ਕਮ ਦੀ ਮਨ ਕਵੇਂ ਕਮ ਤਰੇਨ ਤੂੰ ਦਰਿਆਉ ਖੁਦਾਇਆ ਫਿਰ ਮਨ ਦੇ ਸੰਬੰਧੇ ਚ ਹੋਰ ਸੈਂਕੜੇ ਇਸ ਤਰ੍ਹਾਂ ਦੇ ਬਾਗ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਚ ਤੰਗ ਆ ਕੇ ਕਬੀਰ ਵੀ ਕਹਿੰਦੇ ਨੇ ਮੈਂ ਮਨ ਨਾਲ ਨਹੀਂ ਲੜ ਸਕਦਾ ਇਹ ਸਾਰੇ ਵਿਚਾਰ ਅਖਰੀ ਅਰਥ ਪਹਿਲੀਆਂ ਪੰਕਤੀਆਂ ਦੇ ਆਪਨੇ ਸਰਵਨ ਕੀਤੇ ਨੇ ਮੈਂ ਦੁਹਰਾ ਦਿਆਂ ਕਿਉ ਲਈ ਜਏ ਗਡਵੰਕਾ ਭਾਈ ਦੋਰ ਕੋਟਰ ਤੇਵਰ ਖਾਈ 525 ਮੋਮਦ ਮਦਸਰ ਅੱਡੀ ਪਰਬਲ ਆਇਆ ਜਨ ਗਰੀਬ ਕੋ ਜੋਰ ਨਾ ਪਹੁੰਚੇ ਕਹਾਂ ਕਰਾਂ ਔਰ ਅਗਰ ਆਇਆ ਹੇ ਰਗੋ ਰਾਇਆ ਹੇ ਪ੍ਰਭੂ ਮੈਂ ਗਰੀਬ ਦਾ ਮਨ ਤੇ ਜੋਰ ਨਹੀਂ ਪੈਂਦਾ ਮੈਂ ਨਹੀਂ ਜਿੱਤ ਸਕਦਾ ਕਾਮ ਕੇ ਵਾਰੇ ਦੁਖ ਸੁਖ ਦਰਵਾਨੇ ਪਾਪ ਪੁੰਨ ਦਰਵਾਜ਼ਾ ਕ੍ਰੋਧ ਪ੍ਰਧਾਨ ਮਹਾ ਬੜ ਦੁੰਦਰ ਤੈ ਮਨ ਮਾਵਾਸੀ ਰਾਜਾ ਇਹ ਜਿਸ ਕਿਲੇ ਦੇ ਚ ਰਹਿੰਦਾ ਡਬਲ ਕੋਟ ਹੈ ਚਾਰੋਂ ਪਾਸੇ ਖਾਈਏ ਤਿੰਨ ਗੁਣਾ ਦੀ ਇਸ ਕਿਲੇ ਨੂੰ ਦੋ ਦਰਵਾਜ਼ੇ ਨੇ ਪਾਪ ਤੇ ਪੁੰਨ ਕਦੇ ਮਨ ਪਾਪ ਕਰਦਾ ਕਦੇ ਪੁੰਨ ਪਾਪ ਪੁੰਨ ਦੇ ਦਰਵਾਜ਼ੇ ਦੇ ਉੱਤੇ ਬੈਠੇ ਨੇ ਦੁੱਖ ਤੇ ਸੁੱਖ ਦੁੱਖ ਬੈਠਾ ਹੈ ਪਾਪ ਦੇ ਦਰਵਾਜ਼ੇ ਤੇ ਹਰ ਪਾਪ ਦੁੱਖ ਤੇ ਦੇਂਦਾ ਕੋਈ ਵੀ ਐਸਾ ਪਾਪ ਨਹੀਂ ਜੋ ਸੁੱਖ ਪੈਦਾ ਕਰੇ ਕੋਈ ਐਸਾ ਪੁੰਨ ਨਹੀਂ ਜੋ ਦੁੱਖ ਪੈਦਾ ਕਰੇ ਪਾਪ ਪੁੰਨ ਦੁੱਖ ਸੁੱਖ ਦੇ ਬੀਜ ਨੇ ਇੰਜ ਕਹਿ ਲੋ ਤਾਂ ਪਾਪ ਪੁੰਨ ਦਰਵਾਜ਼ਾ ਹੈ ਇਸ ਮਨਰੋਪੇ ਰਾਜੇ ਦੇ ਕਿਲੇ ਦਾ ਦੋ ਦਰਵਾਜ਼ੇ ਨੇ ਦੋ ਦਰਵਾਜ਼ਿਆਂ ਦੇ ਤੇ ਦੋ ਚੌਕੀਦਾਰ ਖੜੇ ਨੇ ਦੋ ਗਨਮੈਨ ਖੜੇ ਨੇ ਕਿਹੜੇ ਦੁੱਖ ਸੁਖ ਦਰਵਾ ਨੇ ਦੁੱਖ ਤੇ ਸੁਖ ਨਾ ਦੁੱਖ ਅੰਦਰ ਆਸਾ ਦੀਵਾਰ ਜਾਣ ਦਿੰਦਾ ਨਾ ਸੁਖ ਨਾ ਦੁੱਖ ਅੰਦਰ ਸੁਖ ਮੰਨੀ ਸਾਬ ਨੂੰ ਜਾਣ ਦਿੰਦਾ ਨਾ ਸੁਖ ਵਾਹਿਗੁਰੂ ਵਾਹਿਗੁਰੂ ਦਾ ਜਪ ਨਾ ਦੁੱਖ ਅੰਦਰ ਜਾਣ ਲੈਂਦਾ ਹੈ ਨਾ ਸੁਖ ਮਨ ਤੱਕ ਪਹੁੰਚਦਾ ਹੀ ਨਹੀਂ ਹੈ ਮਨ ਤੱਕ ਪਹੁੰਚਣ ਤੇ ਮਨ ਖਤਮ ਹੋ ਜਾਏ ਮਨੋਕ ਦਾ ਰਾਜ ਹੋ ਜਾਏ ਮਨੋ ਆਪਣਾ ਮਾਲਕ ਹੋ ਜਾਏ ਮਨੋ ਆਪਣਾ ਮਾਲਕ ਨਹੀਂ ਹੈ ਮਨ ਦਾ غلام ਹੈ ਕਰੋਧ ਪ੍ਰਧਾਨ ਮਹਾ ਵਡ ਰੰਦਰ ਤੇ ਮਨ ਮਾਵਾਸੀ ਰਾਜ ਇਸ ਰਾਜੇ ਦਾ ਪ੍ਰਧਾਨ ਮੰਤਰੀ ਹੈ ਕਰੋਧ ਬੜਾ ਸ਼ਕਤੀਸ਼ਾਲੀ ਬੜਾ ਸ਼ਕਤੀਸ਼ਾਲੀ ਇਹ ਕਿਤਨਾ ਸ਼ਕਤੀਸ਼ਾਲੀ ਹੈ ਪੰਡਤ ਗੁਰਬਾ ਸਿੰਘ ਜੀ ਮਹਾਰਾਜ ਨੇ ਲਿਖਿਆ ਕਰੋਧ ਉਹਵਾਚ ਕਰੋਧ ਬੋਲਿਆ ਮੈਂ ਕੀ ਕਰ ਸਕਦਾ ਅੰਧ ਕਰੂੰ ਦ੍ਰਿਗਵੰਤਨ ਕੋ ਸ੍ਰਤਵੰਤਨ ਕੋ ਬਦਰੋ ਕਰੜਾਰਾਂ ਅੱਖਾਂ ਵਾਲਿਆਂ ਨੂੰ ਤੇ ਅੰਦਾ ਹੀ ਕਰ ਦੇਣਾ ਕਰੋਧ ਦੇ ਚ ਕੋਈ ਦਿਸਦਾ ਇਹ ਮੇਰੀ ਮਾਂ ਹੈ ਇਹ ਮੇਰਾ ਪਿਓ ਹੈ ਇਹ ਮੇਰੀ ਪਤਨੀ ਹੈ ਇਹ ਮੇਰੇ ਬੱਚੇ ਨੇ ਇਹ ਮੇਰਾ ਪਤੀ ਹੈ ਕ્રોਧ ਚੜਿਆ ਫਿਰ ਕੁਝ ਵੀ ਨਹੀਂ ਮਨੁੱਖ ਸ਼ੈਤਾਨ ਹੋ ਜਾਂਦਾ ਹੈ ਅੰਦਾ ਹੋ ਜਾਂਦਾ ਹੈ ਤੇ ਕ੍ਰੋਧ ਦੇ ਵਿੱਚ ਬੜੇ ਭਾਰੀ ਮਨੁੱਖ ਦੇ ਕੋਲ ਅਨਰਥ ਹੋ ਜਾਂਦੇ ਹੈ ਕ੍ਰੋਧ ਪ੍ਰਦਾਨ ਮਹਾ ਬਡ ਦੁੰਦਰ ਤੈ ਮਨ ਮਾਵਾਸੀ ਰਾਜਾ ਇਹਦੇ ਚ ਮਦਮਸਤ ਰਾਜਾ ਬੈਠਾ ਹੈ ਅੰਦਰ ਕੌਣ ਮਨ حکومت ادھیے باہروں منو کتنا بھی ستنتر ہوے اندروں منو غلام ہے۔ غلام تے جتنے چرت تک اندروں غلام ہے باہر دی ستنترتا کوڑیاں بھی کھوٹی کچھ بھی نہیں ہے۔ اے بھی میرےز کردے ہیں۔ اور جنوں ایک دفعہ اندر دی ستنترتا موکش گتی પ્રાપ્ત ہو گئی ہے دنیا دی کوئی طاقت اس نو غلام رکھ بھی نہیں سکدی۔ اے بھی میرےز کردے ہیں۔ मन जीते जग जीत स्वाद सनाथ उपममता को कबुद्ध कमान चढ़ाई तृष्णा तीर रहे घट भीतर एउ गड लियो न जाई मेरे कोले किला नहीं जितया जांदा इथे तक आपने सर्वण कीता सी तो मन नो जितना तृष्णा नो जितना कुमति नो जितना मन नो जितना क्रोध नो जितना मन नो जितना दुख सुख नो जितना पाप पन नो जितना ਵਾਛਨਾਵਾਂ ਨੂੰ ਜਿਤਨਾ ਹੈ ਮਨ ਨੂੰ ਜਿਤਨਾ ਦੁਬਦਾਨ ਨੂੰ ਜਿਤਨਾ ਹੈ ਰਜ ਗੁਣ ਤਾਜ ਗੁਣ ਸਤ ਗੁਣ ਨੂੰ ਜਿਤਨਾ ਹੈ ਇਸ ਵਾਸੇ ਸਾਰੇ ਸਮਉ ਨੂੰ ਜਿਤਨਾ ਕੋਈ ਸੌਖੀ ਖੇਡ ਨਹੀਂ ਹੈ ਕਠਨ ਹੈ ਕਬੀਰ ਕਹਿੰਦੇ ਜਦ ਮੈਂ ਮਨ ਦਾ ਇਤਨਾ ਲੰਬਾ ਚੌੜਾ ਲਾਉ ਲਸ਼ਕਰ ਤੇ ਪਸਾਰਾ ਦੇਖਿਆ ਤੁਨ ਲੜਨਾ ਤੇ ਮਨ ਨਾਲ ਹੈ ਇਹ ਗੁਲਾਮੀ ਨਹੀਂ ਚਾਹੀਦੀ ਸਤ ਸੰਗ ਕਰਦਿਆਂ ਕਰਦਿਆਂ ਮਨੁੱਖ ਨੂੰ ਪਹਿਲੇ ਗੁਲਾਮੀ ਮਹਿਸੂਸ ਹੁੰਦੀ ਹੈ ਜਿਹਨੂੰ ਗੁਲਾਮੀ ਮਹਿਸੂਸ ਹੀ ਨਹੀਂ ਹੋ ਰਹੀ ਉਹ ਹਤਕੜੀਆਂ ਕਿਉਂ ਤੋੜੇਗਾ ਹਤਕੜੀਆਂ ਗਹਿਣੇ ਨੇ ਔਗਣ ਪੈਰ ਲੋਹਾਰੀ ਔਗਣ ਕੀ ਨੇ ਮਹਾਰਾਜ ਕਹਿੰਦੇ ਪੈਰਾਂ ਚ ਪਈਆਂ ਹੋਈਆਂ ਬੇੜੀਆਂ ਨੇ ਹੱਥਾਂ ਦੇ ਚ ਹੰਦ ਹਤਕੜੀਆਂ ਨੇ ਨਾ ਨੇਕ ਔਗਣ ਜੇ ਤੜੇ ਤੇ ਤੜੇ ਗਲੀ ਜ਼ੰਜੀਰ ਔਗਣ ਤੇ ਗੱਲ ਦੀਆਂ ਜ਼ੰਜੀਰਾਂ ਨੇ ਪਰ ਗਲੇ ਦੀਆਂ ਜ਼ੰਜੀਰਾਂ ਨੂੰ ਹੱਥ ਦੀਆਂ ਹਤਕੜੀਆਂ ਨੂੰ ਪੈਰਾਂ ਦੀਆਂ ਬੈੜੀਆਂ ਨੂੰ ਜਿਹੜਾ ਗਹਿਣਾ ਸਮਝ ਲਵੇ ਫਿਰ ਕੌਣ ਤੋੜੇ ਕਿਸ ਨੇ ਤੋੜਨਾ ਹੈ ਇਹ ਤੋੜਨਾ ਤੇ ਮਨੁੱਖ ਨੂੰ ਆਪ ਪੈਗਾ ਅਨੰਤ ਜਨਮਾਂ ਤੋਂ ਮਨੁੱਖ ਕ੍ਰੋਧ ਦੇ ਚ ਹੰਕਾਰ ਦੇ ਚ ਵਾਸ਼ਨਾ ਦੇ ਚ ਜੀਣ ਦਾ ਆਦੀ ਹੋ ਗਿਆ ਹੈ ਕਿਤਨਾ ਵੀ ਨੂੰ ਸਮਝਾਵਾ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਮਨ ਮੋ ਰਖ ਅਜ ਹੋ ਨਹੀਂ ਸਮਝਤ ਸਿੱਖ ਦੇ ਹਾਰਿਓ ਨੀਤ ਕਿਤਨਾ ਵੀ ਸਮਝਾਓ ਇਹ ਨਹੀਂ ਸਮਝਦਾ ਆਦਤ ਬਣ ਗਈ ਗਏ ਲੋਭ ਵਸ ਜੀਣ ਦੀ ਆਦਤ ਬਣ ਗਈ ਏ ਚੋਰੀ ਕਰਕੇ ਖੁਸ਼ੀ ਮਿਲਦੀ ਏ ਹੰਕਾਰ ਵਸ ਜੀਣ ਦੀ ਆਦਤ ਹੋ ਗਈ ਏ ਜ਼ੁਲਮ ਕਰਕੇ ਖੁਸ਼ੀ ਹੁੰਦੀ ਏ ਖੁਸ਼ੀ ਮਿਲਦੀ ਤੇ ਔਗਣਾ ਤੋਂ ਖੁਸ਼ੀ ਮਿਲੇ ਇਹ ਤੇ ਇੰਜ ਹੈ ਜਿਵੇਂ ਹਥਕੜੀਆਂ ਨੂੰ ਕਿਸੇ ਨੇ ਗਹਿਣਾ ਸਮਝ ਲਿਆ ਸੋਨੇ ਦਾ ਗਲੇ ਦੀ ਜ਼ੰਜੀਰਾਂ ਨੂੰ ਗਲੇ ਦਾ ਹਾਰ ਸਮਝ ਲਿਆ ਪੈਰਾਂ ਦੀਆਂ ਬੇੜੀਆਂ ਨੂੰ ਜਿਨੇ ਜਾਂਜਰਾ ਸਮਝ ਲਿਆ ਤਾਂ ਹੁਣ ਇਹਦੀਆਂ ਬੇੜੀਆਂ ਕੌਣ ਕੱਟੇ ਇਹਦੀਆਂ ਹਥਕੜੀਆਂ ਕੌਣ ਕੱਟੇ ਕਬੀਰ ਕਹਿੰਦੇ ਨੇ ਮਨ ਦਾ ਜਦ ਮੈਂ ਇਤਨਾ ਲੰਬਾ ਚੌੜਾ ਲਾਉ ਲਸ਼ਕਰ ਦੇਖਿਆ ਤਾਂ ਫਿਰ ਮੈਂ ਵੀ ਲਾਉ ਲਸ਼ਕਰ ਜੁਟਾਉਣਾ ਸ਼ੁਰੂ ਕੀਤਾ ਮੈਂ ਵੀ ਸੋਚਿਆ ਕਿਲੇ ਆ ਮੈਂ ਵੀ ਮਨ ਨਾਲ ਨਹੀਂ ਲੜ ਸਕਦਾ ਤਾਂ ਅੱਗੇ ਚੱਲ ਕੇ ਕਬੀਰ ਕਹਿੰਦੇ ਨੇ ਪ੍ਰੇਮ ਪਲੀਤਾ ਸੁਰਤ ਹਵਾਈ ਗੋਲਾ ਗਿਆਨ ਚਲਾਇਆ ਬ੍ਰह्म ਅਗਨ ਸਹ ਜੇ ਪਰ ਜਾਲੀ ਏਕੇ ਚੌਟ ਸੇ ਲਾਇਆ ਭਗਤ ਕਰੇ ਕਹਿੰਦੇ ਨੇ ਮੈਂ ਵੀ ਫਿਰ ਤੋਪ ਲਿਆਂਦੀ ਕਿਲੇ ਨੂੰ ਉਡਾਣ ਵਾਸਤੇ ਮੈਂ ਵੀ ਲਾਉ ਲਸ਼ਕਰ ਜੁਟਾਇਆ ਮੈਂ ਵੀ ਹਿੰਮਤ ਬੰਨੀ ਇਹੋ ਜਿਹਾ ਨਹੀਂ ਮਰਨ ਵਾਲਾ ਇਹ ਉਂਝ ਕਿਲਾ ਨਹੀਂ ਟੁੱਟਣ ਵਾਲਾ ਪ੍ਰੇਮ ਪਲੀਤਾ ਸੁਰਤ ਹਵਾਈ ਗੋਲਾ ਗਿਆਨ ਚਲਾਇਆ ਗੁਰੂ ਦੇ ਮੰਤਰ ਨੂੰ ਸੁਣਨਾ ਸਤ ਸੰਗ ਦੇ ਚ ਪ੍ਰਭੂ ਦੇ ਗੀਤ ਸੁਣਨਾ ਬਸ ਇਹ ਮੈਂ ਤੋਪ ਲੈਂਦੀ ਤੇ ਉਸ ਸੁਣਿਆ ਹੋਏ ਨੇ ਜੋ ਗਿਆਨ ਪੈਦਾ ਕਰ ਦਿੱਤਾ ਸਰੋਤ ਦੇ ਵਿੱਚ ਗਿਆਨ ਆਖਰ ਗੋਲਾ ਥੋਪ ਦੇ ਅੰਦਰ ਰੱਖਣਾ ਪੈਂਦਾ ਸਤ ਸੰਗ ਦਾ ਸੁਣਿਆ ਹੋਇਆ ਉਹ ਦਿਨ ਸਮਝ ਲੈ ਸਫਲ ਸਮਝ ਲੈਣਾ ਜਿਹਦੇ ਨੇ ਗਿਆਨ ਹੋ ਜਾਏ ਗਿਆਨ ਮਿਲ ਗਿਆ ਤੇ ਸੁਣਨਾ ਸਫਲ ਹੋ ਗਿਆ ਜਿੰਨੇ ਚਿਰ ਤੱਕ ਗਿਆਨ ਨਹੀਂ ਮਿਲਿਆ ਸੁਣਨਾ ਸਫਲ ਨਹੀਂ ਹੋਇਆ ਸਾਡੇ ਸੁਣਨ ਵਿੱਚ ਕਮਜ਼ੋਰੀ ਹੋਵੇਗੀ ਤੇ ਸੁਣਨਾ ਕਿਹੜਾ ਸੁਣਨਾ ਹੁੰਦਾ ਜਿਹੜਾ ਮੰਨਣ ਦੇ ਨਾਲ ਜੁੜਿਆ ਹੋਵੇ ਮੰਨਣਾ ਹੀ ਨਹੀਂ ਤੇ ਕੀ ਸੁਣਨਾ ਕੀ ਸੁਣਨਾ ਕਈ ਵਾਰ ਪੁੱਤਰ ਨੂੰ ਪਿਤਾ ਕਹਿ ਦਿੰਦਾ ਵੀ ਤੂੰ ਗੱਲ ਨਹੀਂ ਸੁਣੀ ਸੁਣੀ ਹੈ ਮੰਨੀ ਨਹੀਂ ਤੇ ਜਦ ਮੰਨੀ ਨਹੀਂ ਤੇ ਕੀ ਸੁਣੇ ਸੁਣ ਕੇ ਜਿਸ ਨੇ ਮੰਨ ਲਿਆ ਅੰਦਰ ਬੜਾ ਪਰਬਲ ਗਿਆਨ ਪੈਦਾ ਹੋ ਜਾਂਦਾ ਹੈ ਸੁਣਨ ਨਾਲ ਪੈਦਾ ਹੁੰਦਾ ਹੈ ਤੋ ਕਬੀਰ ਕਹਿੰਦੇ ਨੇ ਸਰੋਤ ਦੀ ਮੈਂ ਬਣਾਈ ਤੋਪ ਸੁਣਨ ਦੀ ਉਹਦੇ ਚ ਪਾਇਆ ਗਿਆਨ ਦਾ ਗੋਲਾ ਸੁਣਨ ਨੇ ਹੀ ਗਿਆਨ ਪੈਦਾ ਕਰ ਦਿੱਤਾ ਉਹਨੂੰ ਮੈਂ ਲਾਇਆ ਪ੍ਰੇਮ ਦਾ ਪਲੀਤਾ ਤੋਪ ਪ੍ਰੀਤੇ ਨਾਲ ਚੱਲਦੀ ਹੈ ਸੁਣਿਆ ਹੋਇਆ ਜਿਸ ਦਿਨ ਗਿਆਨ ਬਣ ਜਾਂਦਾ ਹੈ ਤੋ ਗਿਆਨ ਇੱਕ ਦਿਨ ਪ੍ਰੇਮ ਬਣ ਜਾਂਦਾ ਹੈ ਅਭਿਮਰਜ਼ ਕਰਾ ਸੁਣਿਆ ਹੋਇਆ ਉਸ ਦਿਨ ਸਫਲ ਸਮਝ ਲਓ ਅੰਦਰ ਗਿਆਨ ਪੈਦਾ ਹੋ ਗਿਆ ਤੇ ਗਿਆਨ ਉਸ ਦਿਨ ਸਫਲ ਸਮਝ ਲਓ ਜਦ ਪ੍ਰਭੂ ਦਾ ਪ੍ਰੇਮ ਪੈਦਾ ਹੋ ਗਿਆ ਸੰਬੰਧ ਤੇ ਪ੍ਰੇਮ ਨਾਲ ਜੁੜਦੇ ਨੇ ਪ੍ਰੇਮ ਪਲੀਤਾ ਸੁਰਤ ਹਵਾਈ ਗੋਲਾ ਗਿਆਨ ਚਲਾਇਆ ਬ੍ਰह्म ਅਗਨ ਸਹਿਜੇ ਪ੍ਰਜਾਲੀ ਏਕੇ ਚੋਟ ਸਦਾ ਆਇਆ ਸਤ ਸੰਗ ਦੇ ਚ ਗੁਰੂ ਦੇ ਮੰਤਰ ਦੀ ਸਰੋਤ ਜਾਂ ਪਾਠ ਕੀਤਾ ਤੇ ਸੁਣਿਆ ਵਾਹਿਗੁਰੂ ਮੰਤਰ ਦਾ ਜਪ ਕੀਤਾ ਤੇ ਸੁਣਿਆ ਸਰੋਤ ਦੀ ਤੋਪ ਤੇ ਗਿਆਨ ਦਾ ਗੋਲਾ ਤੇ ਪ੍ਰੇਮ ਦੇ ਪਲੀਤੇ ਨੇ ਕੀ ਕੀਤਾ ਬ੍ਰਹਮ ਅਗਨ ਪੈਦਾ ਕਰ ਦਿੱਤੀ ਇਹਨੂੰ ਯੋਗੀ ਯੋਗਾਗਨ ਕਹਿੰਦੇ ਨੇ ਇਹਨੂੰ ਗੁਰਨਾانک ਨੇ ਨਾਮ ਅਗਨ ਆਖਿਆ ਇਹਨੂੰ ਕਬੀਰ ਬ੍ਰਹਮ ਅਗਨ ਕਹਿੰਦੇ ਅਗ ਸਾੜ ਦੀ ਜ਼ਰੂਰ ਹੈ ਤੇ ਬ੍ਰਹਮ ਅਗਨ ਕੀ ਸਾੜਦੀ ਹੈ ब्रह्म अग्नि जन्म जन्मा जनंतरਾਂ ਦੇ ਸੰਸਕਾਰਾਂ ਨੂੰ ਤੇ ਪਾਪਾਂ ਨੂੰ ਸਾੜ ਕੇ ਸਵਾ ਕਰ ਦਿੰਦੀ ਹੈ। ਇਹ ਬ੍ਰह्म ਅਗਨ ਨਾਲ ਪਾਪ ਜਲਣਗੇ ਹੋਰ ਕਿਸੇ ਨਾਲ ਨਹੀਂ ਜਲਦੇ। ਅੰਦਰ ਜਿਤਨੇ ਸੰਸਕਾਰ ਪਏ ਨੇ ਜਿਤਨੇ ਪਾਪ ਪਏ ਨੇ ਬ੍ਰह्म ਦੀ ਅਗਨ ਨਾਲ ਹੀ ਸੜ ਕੇ ਸਵਾ ਹੋਣਗੇ ਔਰ ਕਿਸੇ ਪੁੰਨ ਨਾਲ ਇਹ ਪਾਪ ਨਹੀਂ ਕਟਣਗੇ। ਪੁੰਨ ਕਰਦਿਆਂ ਵੀ ਪਾਪ ਹੋ ਹੀ ਜਾਣਗੇ। ਸਤ ਸੰਗ ਕਰਦਿਆਂ ਵੀ ਕੁਸੰਗਤ ਚੱਲਦੀ ਰਹੇ। दान ਕਰਦੇ ਆ ਵੀ ਚੋਰੀ ਚਲਦੀ ਰਹੇਗੀ ਗੁਸਤਾਖੀ ਮਾਫ ਬੇਈਮਾਨੀ ਚਲਦੀ ਰਹੇਗੀ ਬ੍ਰह्म ਅਗਨ ਤੋਂ ਬਿਨਾ ਪਾਪ ਨਹੀਂ ਧੁੱਲਦੇ ਨਹੀਂ ਧੁੱਲਦੇ ਬ੍ਰह्म ਅਗਨ ਸਹ ਜੇ ਪਰਜਾਲੇ ਏਕੇ ਚੋਟ ਸੇ ਦਾਇਆ ਇੱਕੋ ਦਫਾ ਦੀ ਚੋਟ ਨਾਲ ਦੁਬਦਾ ਦੀਆਂ ਦੀਵਾਰਾਂ ਟੁੱਟ ਗਈਆਂ ਤੇ ਜੈਸੇ ਦੁਬਦਾ ਦੀ ਦੀਵਾਰ ਟੁੱਟੀ ਉਹ ਜਿਹੜੇ ਤਿੰਨ ਗੁਣਾ ਦੇ ਖਾਈ ਸੀ ਉਹਦੇ ਨਾਲ भर ਗਈ ਪੂਰੀ ਗਈ ਹੁਣ ਖਾਈ ਵੀ ਨਹੀਂ ਰਹੀ ਉਹ ਡਬਲ ਫਸੀਲ ਜੋ ਕੋਟ ਸੀ ਉਹ ਵੀ ਨਹੀਂ ਰਿਹਾ ਪਰ ਅਜੇ ਮਨ ਨਹੀਂ ਪਕੜਿਆ ਗਿਆ ਮਨ ਦਾ ਕਿਲਾ ਢਾ ਦਿੱਤਾ ਹੈ ਅਜੇ ਮਨ ਹੱਥ ਨਹੀਂ ਆਇਆ ਤਾਂ ਹੁਣ ਅੱਗੇ ਚੱਲ ਕੇ ਕਬੀਰ ਕਹਿੰਦੇ ਨੇ ਜਦ ਮੈਂ ਕਿਲਾ ਢਾ ਦਿੱਤਾ ਕਿਲੇ ਦੀ ਦੀਵਾਰ ਢਾ ਦਿੱਤੀ ਖਾਈ ਪੌਰ ਦਿੱਤੀ ਹੌਸਲਾ ਵਧ ਗਿਆ ਹੋਰ ਅੱਗੇ ਵੱਲੇ ਤੇ ਹੋਰ ਅਗਾਹ ਚੱਲ ਕੇ ਕੀਤ ਕੀ ਕੀਤਾ ਭਗਵਤ ਭੇਰ ਸਕਤ ਸਿਮਰਨ ਕੀ ਕਠੇ ਕਾਲ ਭੈ ਫਾਸੀ ਦਾਸ ਕਬੀਰ ਚੜਿਓ ਗੜ ਉਪਰ ਰਾਜ ਲਿਓ ਅਵਨਾਸੀ ਪ੍ਰੇਮ ਪਲੀਤਾ ਸੁਰਤ ਹਵਾਈ ਗੋਲਾ ਗਿਆਨ ਚਲਾਇਆ ਬ੍ਰਹਮ ਅਗਨ ਸਹਿ ਜੇਕਰ ਜਾਲੀ ਏਕੇ ਚੋਰ ਸਦਾ ਆਇਆ ਸਤ ਸੰਤੋਖ ਲੈ ਲਰਨੇ ਲਾਗੇ ਤੋਰੇ ਦੋਏ ਦਰਵਾਜ਼ਾ ਮੇਰੇ ਸਾਥੀ ਵੀ ਆ ਗਏ ਸੰਗੀ ਵੀ ਆ ਗਏ ਮੈਨੂੰ ਜਿੱਤ ਦਾ ਦੇਖ ਕੇ ਸੰਗੀ ਸਾਥੀ ਆ ਗਏ ਕੌਣ ਸਤ ਤੇ ਸੰਤੋਖ ਦੋਵੇਂ ਦਰਵਾਜ਼ੇ ਤੋੜ ਕੇ ਰਖ ਦਿੱਤੇ ਕਿਹੜੇ ਪਾਪ ਤੇ ਭੁੰਦੇ ਤੇ ਦੋਵੇਂ ਦਰਵਾਜ਼ਿਆਂ ਦੇ ਉੱਤੇ ਰਖਵਾਲੇ ਮਾਰ ਦਿੱਤੇ ਕਿਹੜੇ ਦੁੱਖ ਤੇ ਸੁਖ ਅਵਸਥਾ ਦੁੱਖ ਸੁਖ ਤੋਂ ਉੱਚੀ ਬਣ ਗਈ ਪਾਪ ਪੁੰਨ ਤੋਂ ਉੱਚੀ ਬਣ ਗਈ ਸਤ ਸੰਗ ਦੀ ਮਦਦ ਨਾਲ ਸਤ ਸੰਗੀਆਂ ਦੀ ਮਦਦ ਨਾਲ ਤੇ ਸਤ ਸੰਗੀ ਕੌਣ ਸਤ ਸੰਤੋਖ ਲੈ ਲੜਨੇ ਲਾਗੇ ਸਤ ਸੰਗ ਦਾ ਫਲ ਕੀ ਹੈ ਉੱਚਾ ਆਚਰਣ ਹੋ ਜਾਏ ਤੇ ਮਨੁੱਖ ਸੰਤੋਖੀ ਹੋ ਜਾਏ ਉਸ ਦਿਨ ਸਮਝਣਾ ਸਤ ਸੰਗ ਦਾ ਫਲ ਹੈ ਨਹੀਂ ਤੇ ਅਜੇ ਨਹੀਂ ਅਜੇ ਕਰਦੇ ਪਿਆ ਸਤ ਸੰ ਅਜੇ ਬੋਇਆ ਹੋਇਆ ਬੀਜ ਫਲ ਤੱਕ ਨਹੀਂ ਗਿਆ ਸੰਤੋਖੀ ਮਨੁੱਖ ਤ੍ਰਿਪਤ ਹੋ ਜਾਂਦਾ ਹੈ। ਉਹਦੇ ਲਈ ਪਰਾਇਆ ਧਨ ਮਿੱਟੀ ਹੋ ਜਾਂਦਾ ਹੈ ਕੰਚਨ ਮਾਟੀ ਵਾਂਗ। ਲੋਭੀ ਲਈ ਤੇ ਹੋ ਸਕਦਾ ਹੈ ਦੂਜੇ ਦੀ ਮਿੱਟੀ ਵੀ ਸੋਨਾ ਹੋਵੇ। ਔਰ ਚੋਰੀ ਕਰੇਗਾ। ਸੰਤੋਖੀ ਲਈ ਦੂਜੇ ਦਾ ਸੋਨਾ ਵੀ ਮਿੱਟੀ ਹੁੰਦਾ ਹੈ ਹੱਥ ਵੀ ਨਹੀਂ ਲਾਏਗਾ। ਇਹ ਵੀ ਮੈਰਜ਼ ਕਰਦਾ। ਸਤ ਸੰਤੋਖ ਲੈ ਲਰਨੇ ਲਾਗੇ ਤੋਰੇ ਦੋਏ ਦਰਵਾਜ਼ਾ ਇਹ ਦੋਵੇਂ ਦਰਵਾਜ਼ੇ ਮੈਂ ਤੋੜ ਕੇ ਰੱਖ ਦਿੱਤੇ ਸਾਧ ਸੰਗਤ ਔਰ ਗੁਰ ਕੀ ਕਿਰਪਾ ਤੇ ਪਕੜਿਓ ਗੱਡ ਕੋ ਰਾਜਾ ਕਿਲੇ ਦੇ ਰਾਜੇ ਨੂੰ ਪਕੜ ਲਿਆ ਗੁਰੂ ਦੀ ਮਿਹਰ ਦਾ ਸਦਕਾ ਮਨ ਨੂੰ ਪਕੜ ਲਿਆ ਕਾਬੂ ਕਰ ਲਿਆ ਉੜੇ ਤੇ ਇੱਕ ਪ੍ਰਸ਼ਨ ਖੜਾ ਹੁੰਦਾ ਹੈ ਕਹੇ ਕਿ ਮੈਂ ਸਮਾਪਤੀ ਕਰਾਂ ਕਿਸੇ ਰਾਜੇ ਨੂੰ ਜਿੱਤ ਕੇ ਉਸ ਦੇ ਕਿਲੇ ਨੂੰ ਗਿਰਾ ਕੇ ਹਕੂਮਤ ਦੀ ਪ੍ਰਾਪਤੀ ਹੋ ਜਾਂਦੀ ਪੁਰਾਣੇ ਰਾਜੇ ਮਹਾਰਾਜੇ ਇਸ ਤਰ੍ਹਾਂ ਹੁੰਦੇ ਸਨ ਇੱਕ ਰਾਜੇ ਨੂੰ ਪਕੜ ਲਿਆ ਉਹਦਾ ਕਿਲਾ ਡੇਢ ਢੇਰੀ ਕੀ ਕਰ ਦਿੱਤਾ ਉਹਦੀ ਸਟੇਟ ਦੇ ਮਾਲਕ ਬਣ ਗਿਆ